ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀਆਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਥਾ ਆਰੰਭ ਹੋ ਰਹੀ ਹੈ, 21 ਨੰਬਰ ਸਾਖੀ, ਭਗਤ ਬਿਦਰ ਜੀ ਦੀ ਕਥਾ। ਬਿਦਰ ਜੀ ਕੌਣ ਸਨ? ਕੀ ਉਹਨਾਂ ਦਾ ਜੀਵਨ ਸੀ? ਕਿੱਦਾਂ, ਕਿਸ ਕਾਰਨ ਕਰਕੇ ਉਹਨਾਂ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਦਰਜ ਹੋਇਆ? ਕੀ ਉਹਨਾਂ ਨੇ ਕਮਾਈ ਕੀਤੀ ਸੀ? ਕੀ ਉਹਨਾਂ ਦੀ ਪ੍ਰਾਲਬਧ ਸੀ? ਇਤਿਆਦਿਕ ਸਾਰੀਆਂ ਗੱਲਾਂ ਦਾ ਜ਼ਿਕਰ, ਸਾਰੀ ਸਾਖੀ, ਸਾਰਾ ਪ੍ਰਸੰਗ ਇਹ ਆਪਾਂ ਸਾਂਝਾ ਕਰਨ ਲੱਗੇ ਹਾਂ। ਸੋ ਆਓ ਸਾਰੀ ਸੰਗਤ ਰਸਨਾ ਪਵਿੱਤਰ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਿਦਰ ਭਗਤ ਦੀ ਕਥਾ। ਆਇਆ ਸੁਣਿਆ ਬਿਦਰ ਦੇ ਬੋਲੇ ਦੁਰਜੋਧਨ ਹੋਏ ਰੁੱਖਾ। ਘਰ ਅਸਾਡੇ ਛੱਡ ਕੇ ਗੋਲੇ ਦੇ ਘਰ ਜਾਏ ਕੇ ਸੁੱਖਾ। ਭੀਸ਼ਮ ਦਰੋਣਾ ਕਰਨ ਤਜ ਸਭਾ ਸਿੰਗਾਰ ਭਲੇ ਮਨੁੱਖਾ। ਝੁੱਗੀ ਜਾਏ ਬੁਲਾਇਓਨ ਸਭਨਾ ਦੇ ਜੀ ਅੰਦਰ ਧੁਖਾ। ਹੱਸ ਬੋਲੇ ਭਗਵਾਨ ਜੀ, ਸੁਣੋ ਰਾਜਾ ਹੋ ਸਨਮੁਖਾ। ਤੇਰੇ ਭਾਉ ਨ ਦਿਸਈ, ਮੇਰੇ ਨਾਹੀ ਅਪਦਾ ਦੁਖਾ। ਭਾਉ ਜਿਵੇਹਾ ਬਿਦਰ ਦੇ, ਹੋਰੀ ਦੇ ਚਿਤ ਚਾਉ ਨ ਚੁਖਾ। ਗੋਬਿੰਦ ਭਾਉ ਭਗਤ ਦਾ ਭੁਖਾ।
ਇਹ ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਹਨ। ਯੁੱਗਾਂ ਤੋਂ ਇਹ ਗੱਲ ਚੱਲੀ ਆਈ ਹੈ ਤੇ ਹੰਕਾਰੀ ਤੇ ਲਾਲਚ ਦੀ ਸਦਾ ਹੀ ਦਇਆ, ਧਰਮ ਤੇ ਪਿਆਰ ਦੇ ਨਾਲ ਖੜਕਦੀ ਰਹੀ ਹੈ। ਹੰਕਾਰੀ ਤੇ ਲਾਲਚੀ ਪੁਰਸ਼ ਦੀ ਸੇਵਾ, ਉਸ ਦੀ ਅਯੋਗ ਆਗਿਆ ਦਾ ਪਾਲਣ ਉਹ ਕਰਦਾ ਹੈ ਜਿਸ ਨੂੰ ਲੋੜ ਹੋਵੇ। ਜਿਵੇਂ ਸਿਆਣੇ ਕਹਿੰਦੇ ਹਨ, ਗਉ ਭੰਡਾਵੇ ਜਉ। ਪਰ ਜਿਸ ਨੂੰ ਕੋਈ ਦੁੱਖ ਨਹੀਂ, ਲਾਲਚ ਨਹੀਂ, ਉਹ ਕਦੀ ਵੀ ਹੰਕਾਰੀ ਪੁਰਸ਼ ਦੀ ਪਰਵਾਹ ਨਹੀਂ ਕਰਦਾ। ਐਸੀ ਹੀ ਕਥਾ ਬਿਦਰ ਭਗਤ ਅਤੇ ਸ਼੍ਰੀ ਕ੍ਰਿਸ਼ਨ ਜੀ ਦੀ ਹੈ। ਸ਼੍ਰੀ ਭਗਵਾਨ ਕ੍ਰਿਸ਼ਨ ਜੀ ਪਿਆਰ ਅਤੇ ਸ਼ਰਧਾ ਦੇ ਭੁੱਖੇ ਸਨ। ਉਹਨਾਂ ਨੂੰ ਰਾਜ ਬਲ, ਸ਼ਾਨ ਸ਼ੌਕਤ ਆਦਿ ਦੀ ਲੋੜ ਨਹੀਂ ਸੀ। ਉਹਨਾਂ ਦੇ ਕੋਲ ਸਾਰਾ ਕੁਝ ਸੀ। ਜਿੱਥੇ ਉਹ ਧਰਤੀ ਮਥੁਰਾ ਤੇ ਬਿੰਦਰਾਬਨ ਦੇ ਰਾਜੇ ਸਨ, ਉੱਥੇ ਉਹ ਦਿਲਾਂ ਦੇ ਵੀ ਰਾਜੇ ਸਨ। ਭਾਈ ਗੁਰਦਾਸ ਜੀ ਨੇ ਕਥਾ ਇਉਂ ਬਿਆਨ ਕੀਤੀ ਹੈ। ਇੱਕ ਦਿਨ ਭਗਵਾਨ ਕ੍ਰਿਸ਼ਨ ਜੀ ਦੁਰਯੋਧਨ ਦੀ ਰਾਜਧਾਨੀ ਵਿੱਚ ਗਏ। ਉਸ ਦੇ ਸ਼ੀਸ਼ ਮਹਿਲਾਂ ਵਿੱਚ ਰਹਿਣ ਦੀ ਥਾਂ ਤੇ ਉਸ ਦੇ ਦਰਬਾਰੀਆਂ ਤੇ ਸੈਨਾਪਤੀਆਂ ਦੇ ਸ਼ਾਹੀ ਠਾਠ ਵਾਲੇ ਮਹਿਲਾਂ ਵਿੱਚ ਰਹਿਣ ਦੀ ਥਾਂ ਤੇ ਉਹ ਇੱਕ ਦਾਸੀ ਪੁੱਤਰ ਬਿਦਰ ਦੀ ਝੁੱਗੀ ਵਿੱਚ ਜਾ ਕੇ ਟਿਕ ਗਏ। ਉਸ ਗਰੀਬ ਬੰਦੇ ਕੋਲ ਇੱਕ ਸਫ ਸੀ, ਸਫ। ਜਿਵੇਂ ਆਪਾਂ ਹੇਠਾਂ ਬਹਿਣ ਵਾਸਤੇ ਦਰੀ ਵਿਛਾ ਲੈਂਦੇ ਹਾਂ, ਸੂਤ ਦੀ ਕੱਤੀ ਹੋਈ। ਪੁਰਾਣੇ ਜ਼ਮਾਨਿਆਂ ਵਿੱਚ ਬੈਠਣ ਵਾਸਤੇ ਕੱਖਾਂ ਕਾਨਿਆਂ ਦੀ ਇੱਕ ਦਰੀ ਜਿਹੀ ਬਣਾ ਲੈਂਦੇ ਸੀ, ਜਿਸ ਨੂੰ ਸਫ ਕਹਿੰਦੇ ਸੀ। ਬੈਠਣ ਵਾਸਤੇ ਸਫ ਸੀ ਅਤੇ ਖਾਣ ਲਈ ਉਸਨੇ ਅਲੂਣਾ ਸਾਗ ਰੱਖਿਆ ਹੋਇਆ ਸੀ ਤੇ ਉਹ ਸਾਗ ਤੌੜੀ ਵਿੱਚ ਰਿੱਝ ਰਿਹਾ ਸੀ। ਭਗਵਾਨ ਕ੍ਰਿਸ਼ਨ ਜੀ ਪੁੱਜੇ। ਗਰੀਬ ਦੀ ਝੁੱਗੀ ਵਿੱਚ ਮੰਨ ਲਓ ਜਿਵੇਂ ਚਾਨਣ ਹੋ ਗਿਆ, ਉਹਦੇ ਭਾਗ ਜਾਗ ਪਏ। ਉਸਨੇ ਚਰਨ ਧੋ ਕੇ ਚਰਨਾਮ੍ਰਿਤ ਲਿਆ ਤੇ ਰਾਤ ਸਾਰੀ ਸੇਵਾ ਕਰਦਾ ਰਿਹਾ, ਬਚਨ ਸੁਣਦਾ ਰਿਹਾ। ਜਿਸ ਦੀ ਭਗਤੀ ਕਰਦਾ ਸੀ, ਦਰਸ਼ਨਾਂ ਲਈ ਤੜਫਦਾ ਸੀ, ਉਹ ਪ੍ਰਤੱਖ ਭਗਵਾਨ ਰੂਪ ਬਣ ਕੇ ਉਸ ਨੂੰ ਨਿਹਾਲ ਕਰਦੇ ਰਹੇ। ਬਿਦਰ ਦਾ ਸਾਗ ਭਗਵਾਨ ਜੀ ਨੇ ਪ੍ਰੇਮ ਨਾਲ ਖਾਧਾ। ਇਉਂ ਖਾਧਾ ਜਿਵੇਂ 36 ਪ੍ਰਕਾਰ ਦੇ ਭੋਜਨ ਖਾਈਦੇ ਹਨ।
ਬਿਦਰ ਨੂੰ ਵੀ ਨਵਾਂ ਹੀ ਸਵਾਦ ਆਇਆ, ਉਹਦਾ ਮਨ ਸ਼ਾਂਤ ਹੋ ਗਿਆ, ਉਹ ਇੱਕ ਤਰ੍ਹਾਂ ਨਾਲ ਮੁਕਤ ਹੋ ਗਿਆ, ਜਨਮ ਮਰਨ ਕੱਟਿਆ ਗਿਆ। ਉਹ ਇੱਕ ਦਾਸੀ ਪੁੱਤਰ ਸੀ। ਹੰਕਾਰੀ ਦੁਰਯੋਧਨ ਤੇ ਦੂਸਰੇ ਉਹਨਾਂ ਦੇ ਭਾਈ ਤੇ ਦਰਬਾਰੀ ਬਿਦਰ ਨੂੰ ਚੰਗਾ ਨਹੀਂ ਸੀ ਸਮਝਦੇ। ਉਹਨਾਂ ਨੂੰ ਆਪਣੇ ਰਾਜ ਭਾਗ ਦਾ ਹੰਕਾਰ ਸੀ। ਸੋ ਭਗਤ ਬਿਦਰ ਦੇ ਜਨਮ ਦੀ ਕਥਾ ਇਉਂ ਹੈ। ਬਿਦਰ ਜਨਮ ਕਰਕੇ ਦੁਰਯੋਧਨ ਦੇ ਚਾਚਾ ਜੀ ਲੱਗਦੇ ਸਨ। ਧ੍ਰਿਤਰਾਸ਼ਟਰ, ਪਾਂਡੂ ਅਤੇ ਬਿਦਰ, ਇਹ ਤਿੰਨੇ ਭਾਈ ਬਿਆਸ ਦੇ ਪੁੱਤਰ ਸੀ। ਉਹਨਾਂ ਦੇ ਜਨਮ ਦੀ ਕਥਾ ਮਹਾਭਾਰਤ ਵਿੱਚ ਇਉਂ ਲਿਖੀ ਹੈ। ਰਾਣੀ ਸਤਿਆਵੰਤੀ, ਉਹਦੇ ਤਿੰਨ ਪੁੱਤਰ ਸੀ। ਇੱਕ ਦਾ ਨਾਮ ਸੀ ਬਿਆਸ, ਦੂਜੇ ਦਾ ਨਾਮ ਚਿਤਰਾਂਗਦ ਤੇ ਤੀਜੇ ਦਾ ਨਾਮ ਸੀ ਬਚਿੱਤਰ ਵੀਰ। ਚਿਤਰਾਂਗਦ ਤੇ ਬਚਿੱਤਰ ਵੀਰ ਦੋਵੇਂ ਵਿਆਹੇ ਸੀ। ਸੁੰਦਰ ਇਸਤਰੀਆਂ ਉਹਨਾਂ ਦੀਆਂ ਪਤਨੀਆਂ ਸੀ, ਪਰ ਕੁਦਰਤ ਐਸੀ ਕਿ ਦੋਵੇਂ ਇਕੱਠੇ ਹੀ ਮਰ ਗਏ। ਉਹਨਾਂ ਦੀਆਂ ਰਾਣੀਆਂ, ਜਿਨ੍ਹਾਂ ਦਾ ਨਾਮ ਅੰਬਾ ਤੇ ਅੰਬਿਕਾ ਸੀ, ਉਹ ਵਿਧਵਾ ਹੋ ਗਈਆਂ। ਉਹ ਬੜੀਆਂ ਸੁੰਦਰ, ਰੂਪਵਤੀਆਂ ਤੇ ਜਵਾਨ ਸਨ, ਪਰ ਅਜੇ ਉਹਨਾਂ ਦੇ ਸੰਤਾਨ ਨਹੀਂ ਸੀ ਹੋਈ। ਰਾਜ ਤਖਤ ਵਾਸਤੇ ਸੰਤਾਨ ਚਾਹੀਦੀ ਸੀ। ਇੱਕ ਦਿਨ ਰਾਣੀ ਸਤਿਆਵੰਤੀ ਨੇ ਆਪਣੀਆਂ ਦੋਹਾਂ ਨੂੰਹਾਂ ਨੂੰ ਬਿਠਾ ਕੇ ਸਮਝਾਇਆ ਕਿ ਉਹ ਉਸ ਦੇ ਵੱਡੇ ਪੁੱਤਰ ਬਿਆਸ ਕੋਲੋਂ ਪੁੱਤਰ ਪ੍ਰਾਪਤ ਕਰਨ। ਬਿਆਸ ਕਿਉਂਕਿ ਉਮਰ ਵਿੱਚ ਵੱਡਾ ਤੇ ਕੁਝ ਸ਼ਕਲ ਸੂਰਤ ਦਾ ਮਾੜਾ ਸੀ, ਇਸ ਲਈ ਦੋਵੇਂ ਹੀ ਉਸ ਕੋਲੋਂ ਪੁੱਤਰ ਪ੍ਰਾਪਤ ਨਹੀਂ ਕਰਨਾ ਚਾਹੁੰਦੀਆਂ ਸੀ। ਸਤਿਆਵੰਤੀ ਦਾ ਮਕਸਦ ਇਹ ਸੀ ਕਿ ਜੇ ਬੱਚਾ ਹੋਵੇ, ਰਾਜ ਭਾਗ ਚੱਲਦਾ ਰਹੇ। ਤਾਂ ਉਹਨਾਂ ਨੇ ਇੱਕ ਇੱਕ ਪੁੱਤਰ ਪ੍ਰਾਪਤ ਕੀਤਾ। ਅੰਬਾ ਦੇ ਪੁੱਤਰ ਦਾ ਨਾਮ ਧ੍ਰਿਤਰਾਸ਼ਟਰ ਸੀ, ਜਿਹੜਾ ਜਨਮ ਤੋਂ ਅੰਨ੍ਹਾ ਸੀ, ਤੇ ਅੰਬਿਕਾ ਤੋਂ ਪਾਂਡੂ ਦਾ ਜਨਮ ਹੋਇਆ। ਰਾਣੀ ਅੰਬਿਕਾ ਬਿਆਸ ਦੀ ਸੂਰਤ ਤੋਂ ਘਿਰਣਾ ਕਰਦੀ ਸੀ।
ਜਦ ਉਸ ਨੂੰ ਹੋਰ ਪੁੱਤਰ ਪ੍ਰਾਪਤ ਕਰਨ ਲਈ ਉਸ ਦੀ ਸੱਸ ਸਤਿਆਵੰਤੀ ਨੇ ਮਜਬੂਰ ਕੀਤਾ, ਤਾਂ ਉਸਨੇ ਆਪ ਬਿਆਸ ਕੋਲ ਜਾਣ ਦੀ ਥਾਂ ਤੇ ਬੜੀ ਹੁਸ਼ਿਆਰੀ ਨਾਲ ਇੱਕ ਦਾਸੀ ਨੂੰ ਭੇਜ ਦਿੱਤਾ। ਉਸ ਦਾਸੀ ਦੇ ਪੇਟ ਤੋਂ ਜਿਸ ਬੱਚੇ ਨੇ ਜਨਮ ਲਿਆ, ਉਹਦਾ ਨਾਮ ਬਿਦਰ ਰੱਖਿਆ ਗਿਆ, ਕਿਉਂਕਿ ਉਹ ਦਾਸੀ ਦਾ ਪੁੱਤਰ ਸੀ, ਇਸ ਕਰਕੇ ਉਹਦਾ ਸਤਿਕਾਰ ਘੱਟ ਸੀ। ਪਾਂਡੂ ਵੱਡਾ ਰਾਜਪੁੱਤਰ ਹੋਣ ਕਰਕੇ ਰਾਜਾ ਬਣਿਆ, ਪਰ ਤੀਰਥਾਂ ਦੀ ਯਾਤਰਾ ਕਰਨ ਗਿਆ, ਉੱਥੇ ਹੀ ਉਸ ਦੀ ਮੌਤ ਹੋ ਗਈ। ਉਸ ਦੀ ਮੌਤ ਦੇ ਪਿੱਛੋਂ ਜੋ ਰਾਜ ਬਿਦਰ ਨੂੰ ਮਿਲਣਾ ਚਾਹੀਦਾ ਸੀ, ਉਹ ਨਾ ਮਿਲਿਆ, ਕਿਉਂਕਿ ਬਿਦਰ ਦਾਸੀ ਦਾ ਪੁੱਤਰ ਸੀ। ਰਾਜ ਤਖਤ ਦਾ ਅਧਿਕਾਰੀ ਫਿਰ ਧ੍ਰਿਤਰਾਸ਼ਟਰ ਬਣਿਆ। ਇਸ ਤਰ੍ਹਾਂ ਬਿਦਰ ਸ਼ਹਿਰ ਤੋਂ ਬਾਹਰ ਆਪਣੀ ਪਤਨੀ ਦੇ ਨਾਲ ਇੱਕ ਕੱਖਾਂ ਦੀ ਕੁਲੀ ਵਿੱਚ ਰਹਿੰਦਾ ਸੀ ਤੇ ਰਾਜ ਤੋਂ ਉਸ ਨੂੰ ਇੰਨੀ ਘਿਰਣਾ ਹੋ ਗਈ ਕਿ ਉਹ ਰਾਜ ਖਜ਼ਾਨੇ ਚੋਂ ਕੋਈ ਪੈਸਾ ਨਹੀਂ ਸੀ ਲੈਂਦਾ, ਆਪਣੀ ਕਿਰਤ ਕਰਕੇ ਗੁਜ਼ਾਰਾ ਕਰਦਾ ਸੀ, ਧਰਤੀ ਤੇ ਸੌਂਦਾ ਸੀ, ਪਰ ਉਹਦਾ ਮਨ ਪ੍ਰਭੂ ਭਗਤੀ ਵੱਲ ਲੱਗਿਆ ਸੀ, ਜਿਸ ਕਾਰਨ ਭਗਵਾਨ ਕ੍ਰਿਸ਼ਨ ਜੀ ਉਸ ਦੀ ਝੁੱਗੀ ਵਿੱਚ ਜਾ ਕੇ ਰਾਤ ਨੂੰ ਰਹੇ। ਭਾਈ ਗੁਰਦਾਸ ਜੀ ਫਰਮਾਉਂਦੇ ਹਨ ਕਿ ਦੁਰਯੋਧਨ ਨੂੰ ਜਦੋਂ ਪਤਾ ਲੱਗਿਆ ਕਿ ਜਾਦਵ ਕੁਲ ਔਰ ਮਥੁਰਾ ਦਾ ਰਾਜਾ ਸ਼੍ਰੀ ਕ੍ਰਿਸ਼ਨ ਉਹਨਾਂ ਦੇ ਮਹਿਲਾਂ ਵਿੱਚ ਰਾਤ ਰਹਿਣ ਦੀ ਥਾਂ ਉਹਨਾਂ ਦੇ ਚਾਚੇ ਦਾਸੀ ਦੇ ਪੁੱਤਰ ਬਿਦਰ ਦੇ ਘਰ ਰਿਹਾ ਤੇ 36 ਪਦਾਰਥ ਛਕਣ ਦੀ ਥਾਂ ਤੇ ਸਾਗ ਖਾਧਾ, ਤਾਂ ਜਦੋਂ ਸ਼੍ਰੀ ਕ੍ਰਿਸ਼ਨ ਜੀ ਦੁਰਯੋਧਨ ਕੋਲ ਪੁੱਜੇ ਤਾਂ ਉਹਨਾਂ ਨੇ ਆਖਿਆ, ਹੇ ਕ੍ਰਿਸ਼ਨ, ਸਾਡੇ ਘਰ ਰਾਜ ਭਵਨ ਵਿੱਚ ਰਹਿਣ ਦੀ ਥਾਂ ਤੇ ਇੱਕ ਗੋਲੇ ਦਾਸੀ ਦੇ ਪੁੱਤ ਸੇਵਕ ਦੀ ਝੁੱਗੀ ਵਿੱਚ ਕਿਉਂ ਰਹੇ ਜਾ ਕੇ ਤੁਸੀਂ? ਜੇ ਮੇਰੇ ਕੋਲ ਨਹੀਂ ਰਹਿਣਾ ਸੀ ਤਾਂ ਮੇਰੀ ਸਭਾ ਦੇ ਸ਼ਿੰਗਾਰ ਜਿਹੜੇ ਉੱਤਮ ਪੁਰਸ਼ ਭੀਸ਼ਮ ਅਤੇ ਦਰੋਣਾਚਾਰੀਆ, ਕਰਨ ਆਦਿਕ ਹਨ, ਫਿਰ ਤੁਸੀਂ ਉਹਨਾਂ ਦੇ ਰਾਜ ਭਵਨ ਵਿੱਚ ਜਾ ਕੇ ਰਹਿ ਪੈਣਾ ਸੀ। ਸਾਨੂੰ ਇਸ ਗੱਲ ਦੀ ਬੜੀ ਧੁਖ ਧੁਖੀ ਲੱਗੀ ਕਿ ਤੁਸੀਂ ਇੱਕ ਦਾਸੀ ਪੁੱਤਰ ਦੀ ਝੁੱਗੀ ਵਿੱਚ ਜਾ ਕੇ ਰਾਤ ਕੱਟੀ ਹੈ। ਸਾਡੇ ਨਾਲ ਤੁਹਾਡਾ ਕੀ ਵੈਰ ਜਾਂ ਵਿਰੋਧ ਆ? ਦੁਰਯੋਧਨ ਦੀ ਇਹ ਗੱਲ ਸੁਣ ਕੇ ਭਗਵਾਨ ਕ੍ਰਿਸ਼ਨ ਜੀ ਹੱਸ ਪਏ ਤੇ ਉਹਦੇ ਵੱਲ ਵੇਖਦੇ ਹੋਏ ਕਹਿਣ ਲੱਗੇ, ਹੇ ਦੁਰਯੋਧਨ, ਬਿਦਰ ਦੀ ਝੁੱਗੀ ਪਵਿੱਤਰ ਹੈ, ਬਿਦਰ ਤਾਂ ਰਾਜਿਆਂ ਦਾ ਰਾਜਾ ਹੈ, ਕਿਉਂਕਿ ਉਸ ਦੀ ਆਤਮਾ ਪ੍ਰੇਮਾ ਭਗਤੀ ਵਿੱਚ ਡੁੱਬੀ ਹੈ। ਭਗਵਾਨ ਤਾਂ ਪ੍ਰੇਮ ਵੇਖਦਾ। ਦੂਸਰੇ ਪਾਸੇ ਤੁਹਾਡੇ ਘਰ ਪ੍ਰੇਮਾ ਭਗਤੀ ਨਹੀਂ ਹੈ, ਹੰਕਾਰ ਹੈ, ਹਉਮੈ ਹੈ ਤੇ ਰਾਜ ਦੀ ਭੁੱਖ ਹੈ। ਇਸ ਲਈ ਮੈਨੂੰ ਬਿਦਰ ਦਾ ਪਿਆਰ ਖਿੱਚ ਕੇ ਲੈ ਗਿਆ। ਇਹ ਵੀ ਗੱਲ ਹੈ ਕਿ ਮੈਨੂੰ ਨਾ ਤਾਂ ਉੱਥੇ ਕੋਈ ਬਿਪਤਾ ਪਈ, ਨਾ ਹੀ ਮੈਨੂੰ ਉੱਥੇ ਕੋਈ ਦੁੱਖ ਲੱਗਿਆ, ਜੋ ਮੈਂ ਤੁਹਾਡਾ ਆਸਰਾ ਲਵਾਂ। ਇੱਕ ਬੇਗਰਜ ਬੰਦੇ ਨੂੰ ਕੀ ਲੋੜ ਹੈ ਕਿ ਰਾਜਿਆਂ ਦੇ ਮਹਿਲਾਂ ਵਿੱਚ ਜਾ ਕੇ ਉਹਨਾਂ ਦੀ ਖੁਸ਼ਾਮਦ ਕਰੇ? ਜੋ ਬਿਦਰ ਦੇ ਘਰ ਵਿੱਚ ਚਾਅ, ਸ਼ਰਧਾ, ਪਿਆਰ, ਭਾਵਨਾ ਹੈ, ਉਹ ਤੁਹਾਡੇ ਕੋਲ ਨਹੀਂ ਹੈ। ਤੇ ਮੇਰੀ ਆਤਮਾ ਪਿਆਰ ਦੀ ਚਾਹਵਾਨ ਹੈ, ਕਿਉਂਕਿ ਪਾਰ ਬ੍ਰਹਮ ਪਰਮੇਸ਼ਰ ਅਤੇ ਜੀਵ ਦੇ ਵਿਚਾਲੇ ਇੱਕ ਸੰਬੰਧ ਹੁੰਦਾ ਹੈ, ਉਹ ਸੰਬੰਧ ਪਿਆਰ ਦਾ ਹੈ। ਰੱਬ ਤੇ ਮਨੁੱਖ ਦੇ ਵਿਚਕਾਰ ਹੋਰ ਕਿਹੜਾ ਸੰਬੰਧ ਹੈ ਸੰਗਤ ਜੀ? ਇੱਕੋ ਹੀ ਸੰਬੰਧ ਹੈ ਪ੍ਰੇਮ ਦਾ। ਸੋ ਕਬੀਰ ਭਗਤ ਜੀਆਂ ਨੇ ਵੀ ਆਪਣੀ ਬਾਣੀ ਦੇ ਵਿੱਚ ਇਹ ਸਾਰੀ ਕਥਾ ਲਿਖੀ ਹੈ। ਕਥਾ ਲਿਖੀ ਹੈ ਉਹਨਾਂ ਨੇ ਮਾਰੂ ਰਾਗ ਵਿੱਚ। ਉਹਨਾਂ ਨੇ ਕਿਹਾ, ਹੇ ਰਾਜਨ, ਤੇਰੇ ਘਰ ਕੌਣ ਆਵੇ? ਕਿਉਂਕਿ ਤੇਰੇ ਘਰ ਪਿਆਰ ਨਹੀਂ। ਜੈਸਾ ਬਿਦਰ ਦੇ ਘਰ ਵਿੱਚ ਪਿਆਰ ਹੈ, ਉਹ ਮੈਨੂੰ ਚੰਗਾ ਲੱਗਦਾ ਹੈ। ਕਬੀਰ ਭਗਤ ਜੀਆਂ ਨੇ ਲਿਖਿਆ ਹੈ, ਰਾਜਨ ਕੌਣ ਤੁਮਾਰੇ ਆਵੈ, ਹੇ ਰਾਜਨ ਦੁਰਯੋਧਨ, ਤੇਰੇ ਕੌਣ ਆਵੇ? ਐਸੋ ਭਾਉ ਬਿਦਰ ਕੋ ਦੇਖਿਓ, ਓਹ ਗਰੀਬ ਮੋਹਿ ਭਾਵੈ। ਬਿਦਰ ਦੇ ਦਿਲ ਵਿੱਚ ਪ੍ਰੇਮ ਸੀ, ਭਾਉ ਸੀ। ਉਹ ਭਾਉ ਤੇ ਪ੍ਰੇਮ ਵੇਖ ਕੇ ਮੈਂ ਉਹਦੇ ਘਰ ਗਿਆ, ਉਹ ਗਰੀਬ ਮੈਨੂੰ ਚੰਗਾ ਲੱਗਿਆ। ਤੁਸੀਂ ਆਪਣੀ ਉੱਚੀ ਪਦਵੀ ਨੂੰ ਵੇਖ ਕੇ ਭਰਮ ਦਾ ਸ਼ਿਕਾਰ ਹੋਏ ਤੇ ਪ੍ਰਮਾਤਮਾ ਦੀ ਮਹਾਕਾਲ ਸ਼ਕਤੀ ਨੂੰ ਭੁੱਲ ਬੈਠੇ ਹੋ, ਕਿਉਂਕਿ ਤੁਸਾਂ ਨੂੰ ਭਗਵਾਨ ਦਾ ਗਿਆਨ ਨਹੀਂ, ਸਿਰਫ ਰਾਜ ਦਾ ਅਭਿਮਾਨ ਹੈ। ਇਸ ਲਈ ਬਿਦਰ ਤੁਹਾਡੇ ਨਾਲੋਂ ਬੜਾ ਉੱਚਾ ਹੈ। ਤੁਹਾਡੇ ਰਾਜ ਭਵਨ ਦਾ ਦੁੱਧ ਤੇ ਬਿਦਰ ਦਾ ਪਾਣੀ ਮੈਂ ਇੱਕ ਬਰਾਬਰ ਸਮਝਦਾ ਹਾਂ। ਭਗਤ ਕਬੀਰ ਜੀਆਂ ਨੇ ਬਚਨ ਕਿਹਾ, ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ।
ਤੁਸੀਂ ਭਗਵਾਨ ਪਰਮੇਸ਼ਰ ਨੂੰ ਸਮਝਿਆ ਨਹੀਂ। ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ। ਤੁਹਾਡਾ ਦੁੱਧ ਬਿਦਰ ਦਾ ਪਾਣੀ, ਬਿਦਰ ਦਾ ਪਾਣੀ ਤੁਹਾਡੇ ਦੁੱਧ ਨਾਲੋਂ ਮੈਨੂੰ ਚੰਗਾ ਲੱਗਿਆ, ਉਹਨੂੰ ਮੈਂ ਅੰਮ੍ਰਿਤ ਸਮਝ ਕੇ ਛਕਿਆ। ਜੋ ਮੈਂ ਸਾਗ ਖਾਧਾ ਹੈ, ਉਹ ਤੁਸਾਂ ਦੀ ਖੀਰ ਨਾਲੋਂ ਚੰਗਾ ਸੀ ਤੇ ਪ੍ਰਭੂ ਦੇ ਗੁਣ ਗਾਉਂਦਿਆਂ ਸਾਰੀ ਰਾਤ ਬੀਤੀ, ਬੜਾ ਆਨੰਦ ਆਇਆ। ਖੀਰ ਸਮਾਨ ਸਾਗ ਮੈਂ ਪਾਇਆ। ਤੇਰੇ ਮਹਿਲਾਂ ਵਿੱਚ 36 ਪ੍ਰਕਾਰ ਦੇ ਪਦਾਰਥ, ਖੀਰ ਆਦਿਕ, ਮੈਨੂੰ ਉਹਦਾ ਅਲੂਣਾ ਸਾਗ ਖੀਰ ਤੋਂ ਵੀ ਵੱਧ ਸਵਾਦੀ ਲੱਗਿਆ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਨੀ। ਸਾਰੀ ਰਾਤ ਰੱਬ ਦੇ ਗੁਣ ਗਾਉਂਦਿਆਂ ਲੰਘ ਗਈ, ਬੜਾ ਆਨੰਦ ਆਇਆ। ਜੇ ਤੇਰੇ ਕੋਲ ਹੁੰਦੇ ਤਾਂ ਦੂਜੇ ਰਾਜਿਆਂ ਦੀ ਨਿੰਦਿਆ ਸੁਣਨੀ ਪੈਂਦੀ, ਈਰਖਾ ਸੁਣਨੀ ਪੈਂਦੀ। ਹੁਣ ਤਾਂ ਠਾਕਰ ਦੇ ਗੁਣ ਗਾਉਂਦੇ ਹੋਏ ਅਸੀਂ ਰਾਤ ਕੱਟ ਆਏ ਤੇ ਠਾਕਰ ਵਾਸਤੇ ਛੋਟੇ ਵੱਡੇ ਜੀਵ ਇੱਕੋ ਜਿਹੇ ਨੇ। ਕਬੀਰ ਕੋ ਠਾਕੁਰ ਆਨੰਦ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ। ਪਰਮਾਤਮਾ ਵਾਸਤੇ ਸਾਰੇ ਜੀਵ ਇੱਕੋ ਜਿਹੇ ਨੇ, ਪਰ ਜਿਹਦੇ ਦਿਲ ਵਿੱਚ ਪਿਆਰ ਹੈ, ਸ਼ਰਧਾ ਭਾਵਨਾ ਹੈ, ਉਹ ਜੀਵ ਪਰਮੇਸ਼ਰ ਨੂੰ ਭਾਉਂਦਾ ਹੈ। ਇਸ ਕਰਕੇ ਰਾਜਨ, ਤੇਰੇ ਮਹਿਲਾਂ ਦੀ ਥਾਂ ਤੇ ਮੈਂ ਬਿਦਰ ਦੀ ਛੱਪਰੀ ਵਿੱਚ ਰਾਤ ਕੱਟੀ ਤੇ ਮੈਨੂੰ ਬੜਾ ਆਨੰਦ ਆਇਆ। ਸੋ ਸੰਗਤ ਜੀ, ਇਸ ਕਥਾ ਦਾ ਭਾਵ ਕਿ ਪ੍ਰਭੂ ਨਾਲ ਪਿਆਰ ਕਰਨ ਵਾਲੇ ਭਗਤ ਜਨਾਂ ਨਾਲ ਪ੍ਰਭੂ ਵੀ ਪਿਆਰ ਕਰਦਾ ਹੈ ਤੇ ਉਹਨਾਂ ਦਾ ਰੁਤਬਾ ਰਾਜਿਆਂ ਮਹਾਰਾਜਿਆਂ ਤੋਂ ਵੀ ਵੱਡਾ ਹੁੰਦਾ ਹੈ। ਸੋ ਅਗਲੀ 22 ਨੰਬਰ ਕਥਾ ਆ ਰਹੀ ਹੈ ਦ੍ਰੋਪਦੀ ਦੀ ਕਥਾ। ਦ੍ਰੋਪਦੀ ਰਾਜਾ ਦਰੁਪਦ ਦੀ ਪੁੱਤਰੀ ਸੀ। ਇਸ ਨੂੰ ਪੰਜਾਂ ਪਾਂਡਵਾਂ ਨੇ ਸਵੰਬਰ ਵਿੱਚ ਅਰਜਨ ਨੇ ਜਿੱਤਿਆ ਸੀ। ਇਸ ਦਾ ਪਹਿਲਾ ਨਾਮ ਕ੍ਰਿਸ਼ਨਾ ਸੀ। ਸਵੰਬਰ ਦੀ ਕਥਾ ਇਉਂ ਹੈ ਕਿ ਰਾਜੇ ਦਰੁਪਦ ਦੀ ਪਹਿਲੀ ਇੱਛਾ ਇਹ ਸੀ ਕਿ ਉਸ ਦੀ ਆਪਣੀ ਪੁੱਤਰੀ ਦ੍ਰੋਪਦੀ ਦਾ ਵਿਆਹ ਉਹ ਪਾਂਡਵ ਪੁੱਤਰ ਅਰਜਨ ਨਾਲ ਕਰੇ, ਕਿਉਂਕਿ ਪਾਂਡਵ ਦੀ ਮੌਤ ਤੋਂ ਬਾਅਦ ਰਾਜ ਧ੍ਰਿਤਰਾਸ਼ਟਰ ਨੂੰ ਮਿਲ ਗਿਆ ਸੀ ਤੇ ਪਾਂਡਵ ਦੇ ਪੁੱਤਰਾਂ ਨੂੰ ਰਾਜ ਤੋਂ ਬਾਹਰ ਬ੍ਰਾਹਮਣਾਂ ਦੇ ਰੂਪ ਵਿੱਚ ਲੁਕ ਛਿਪ ਕੇ ਰਹਿਣਾ ਪੈਂਦਾ ਸੀ। ਧ੍ਰਿਤਰਾਸ਼ਟਰ ਦੇ ਪੁੱਤਰ ਦੁਰਯੋਧਨ ਉਹਨਾਂ ਨੂੰ ਮਾਰਨ ਤੇ ਤੁਲੇ ਹੋਏ ਸੀ, ਰਾਜ ਨਹੀਂ ਸੀ ਦਿੰਦੇ। ਉਹ ਜੰਗਲਾਂ ਵਿੱਚ ਤੇ ਬਸਤੀਆਂ ਵਿੱਚ ਬ੍ਰਾਹਮਣਾਂ ਦੇ ਰੂਪ ਵਿੱਚ ਰਹਿੰਦੇ ਸੀ। ਰਾਜੇ ਦਰੁਪਦ ਨੇ ਆਪਣੀ ਰਾਜਧਾਨੀ ਵਿੱਚ ਦ੍ਰੋਪਦੀ ਦਾ ਸਵੰਬਰ ਰਚਿਆ। ਉਸ ਸਵੰਬਰ ਦੇ ਵਿੱਚ ਬੜੇ ਵੱਡੇ ਵੱਡੇ ਰਾਜੇ, ਦੇਵਤੇ, ਰਿਸ਼ੀ ਮੁਨੀ ਆਏ ਤਾਂ ਕਿ ਸਵੰਬਰ ਦੀ ਖੇਡ ਨੂੰ ਜਿੱਤ ਕੇ ਦ੍ਰੋਪਦੀ ਨੂੰ ਉਹ ਵਰ ਸਕਣ। ਸ਼ਰਤ ਇਹ ਰੱਖੀ ਗਈ ਕਿ ਉੱਪਰ ਟੰਗੀ ਮੱਛੀ ਦੀ ਅੱਖ ਵਿੱਚ ਤੀਰ ਮਾਰਨਾ ਸੀ ਤੇ ਨਿਸ਼ਾਨਾ ਉੱਪਰ ਦੇਖ ਕੇ ਨਹੀਂ ਲਾਉਣਾ, ਹੇਠਾਂ ਧਰਤੀ ਉੱਤੇ ਰੱਖੇ ਹੋਏ ਤੇਲ ਦੇ ਕੜਾਹੇ ਵਿੱਚ ਮੱਛੀ ਦੀ ਫੋਟੋ ਵੇਖ ਕੇ ਫੇਰ ਨਿਸ਼ਾਨਾ ਲਾਉਣਾ ਹੈ, ਮਤਲਬ ਮੱਛੀ ਵੱਲ ਨਹੀਂ ਵੇਖਣਾ। ਤੇਲ ਟਿਕਿਆ ਹੋਇਆ ਸੀ, ਤੇਲ ਦੇ ਵਿੱਚੋਂ ਦੀ ਮੱਛੀ ਉੱਪਰਲੀ ਦੀਂਹਦੀ ਸੀ। ਇਹ ਸ਼ਰਤ ਬੜੀ ਕਰੜੀ ਸੀ। ਵੱਡੇ ਵੱਡੇ ਬਹਾਦਰ ਸ਼ਰਤ ਪੂਰੀ ਨਾ ਕਰ ਸਕੇ। ਪਾਂਡਵਾਂ ਦਾ ਭਰਾ ਦੁਰਯੋਧਨ ਤੇ ਬਾਕੀ ਵੀ ਹਾਰ ਗਏ, ਉਹਨਾਂ ਵਿੱਚੋਂ ਕਿਸੇ ਨੂੰ ਸਫਲਤਾ ਨਾ ਮਿਲੀ। ਉਹ ਸਵੰਬਰ ਵਿੱਚ ਪੰਜੇ ਭਰਾ ਪਾਂਡੋ ਸਾਧੂਆਂ ਦੇ ਭੇਸ ਵਿੱਚ ਬੈਠੇ ਸੀ। ਜਦ ਕਿਸੇ ਨੇ ਬਾਜੀ ਨਾ ਜਿੱਤੀ ਤਾਂ ਆਪਣੇ ਵੱਡੇ ਭਰਾ ਯੁਧਿਸ਼ਠਰ ਦਾ ਇਸ਼ਾਰਾ ਪਾ ਕੇ ਅਰਜਨ ਸਭਾ ਵਿੱਚ ਤੀਰ ਕਮਾਨ ਲੈ ਕੇ ਖੜ੍ਹਾ ਹੋ ਗਿਆ। ਸਭਾ ਵਿੱਚ ਬੈਠੇ ਬੜੇ ਬੜੇ ਵੱਡੇ ਵੱਡੇ ਸੂਰਵੀਰ ਰਾਜੇ ਤੇ ਦੇਵਤੇ ਹੱਸ ਪਏ ਕਿ ਇੱਕ ਸੰਨਿਆਸੀ ਬ੍ਰਾਹਮਣ ਭਲਾ ਮੱਛੀ ਦੀ ਅੱਖ ਵਿੱਚ ਤੀਰ ਕਿਵੇਂ ਮਾਰੇਗਾ? ਜਦੋਂ ਕਿਸੇ ਕਸ਼ੱਤਰੀ ਨੂੰ ਤਾਂ ਇਹ ਸਫਲਤਾ ਪ੍ਰਾਪਤ ਨਹੀਂ ਹੋਈ। ਕਈਆਂ ਨੇ ਆਖਿਆ, ਬ੍ਰਾਹਮਣ ਪੁੱਤਰ, ਜਿਹੜੇ ਖੀਰ ਦਾ ਥਾਲ ਖਾਂਦੇ ਐ, ਅੱਜ ਧਨੁਸ਼ ਲੈ ਕੇ ਆ ਗਏ। ਅਰਜਨ ਨੇ ਤੇਲ ਦੇ ਕੜਾਹੇ ਵੱਲ ਦੇਖਿਆ, ਐਸਾ ਨਿਸ਼ਾਨਾ ਲਾਇਆ ਕਿ ਤੀਰ ਐਨ ਟਿਕਾਣੇ ਸਿਰ ਮੱਛੀ ਦੀ ਅੱਖ 'ਚ ਵੱਜਿਆ। ਮੱਛੀ ਚੱਕਰ ਕੱਟਦੀ ਧਰਤੀ ਤੇ ਆ ਕੇ ਡਿੱਗੀ। ਸਾਰੀ ਸਭਾ 'ਚ ਹੈਰਾਨੀ ਫੈਲ ਗਈ ਤੇ ਰਾਜੇ ਦਰੁਪਦ ਵੱਲੋਂ ਜੈ ਜੈਕਾਰ ਹੋਈ ਕਿ ਉਹਦੀ ਪੁੱਤਰੀ ਲਈ ਯੋਗ ਵਰ ਲੱਭ ਪਿਆ ਹੈ, ਉਹ ਲੋੜ ਪੈਣ ਤੇ ਦੁਸ਼ਟਾਂ ਨਾਲ ਵੀ ਲੜ ਸਕਦਾ ਹੈ। ਕ੍ਰਿਸ਼ਨਾ ਅਥਵਾ ਦ੍ਰੋਪਦੀ ਨੂੰ ਭਰੀ ਸਭਾ ਵਿੱਚ ਜਿੱਤ ਕੇ ਅਰਜਨ ਤੇ ਉਸ ਦੇ ਭਾਈ ਆਪਣੇ ਜੰਗਲ ਦੇ ਵਿੱਚ ਆਪਣੇ ਘਰ ਵੱਲ ਨੂੰ ਆ ਗਏ, ਕਿਉਂਕਿ ਉਹ ਬ੍ਰਾਹਮਣਾਂ ਦੇ ਭੇਸ ਵਿੱਚ ਗੁਪਤਵਾਸ ਵਿੱਚ ਰਹਿੰਦੇ ਸੀ।
ਸੰਗਤ ਜੀ, ਅਰਜਨ ਨੇ ਘਰ ਦੇ ਬੂਹੇ ਅੱਗੇ ਆ ਕੇ ਆਪਦੀ ਮਾਂ ਕੁੰਤੀ ਨੂੰ ਆਵਾਜ਼ ਦਿੱਤੀ, ਮਾਂ ਬੂਹਾ ਖੋਲ੍ਹ, ਬਾਹਰ ਆ ਕੇ ਵੇਖ, ਅਸੀਂ ਤੁਹਾਡੇ ਲਈ ਇੱਕ ਅਨੋਖੀ ਚੀਜ਼ ਲੈ ਕੇ ਆਏ ਹਾਂ। ਉਹਨੇ ਤਾਂ ਮਜ਼ਾਕ 'ਚ ਕਿਹਾ। ਕੁੰਤੀ ਦਾ ਸੁਭਾਅ ਸੀ ਕਿ ਜੋ ਚੀਜ਼ ਵੀ ਪੁੱਤਰ ਲਿਆਉਂਦੇ ਸੀ, ਉਹ ਕਹਿ ਦਿੰਦੀ ਵੰਡ ਕੇ ਖਾ ਲਓ ਜਾਂ ਵੰਡ ਕੇ ਵਰਤ ਲਓ। ਪਾਂਡਵ ਆਪਣੀ ਮਾਤਾ ਦੀ ਆਗਿਆ ਦਾ ਪਾਲਣ ਕਰਦੇ ਸੀ। ਕੁੰਤੀ ਨੇ ਆਪਣੇ ਨਿੱਤ ਦੇ ਸੁਭਾਅ ਅਨੁਸਾਰ ਇਹੀ ਕਹਿਤਾ, ਬੇਟਾ ਜੋ ਕੁਝ ਲਿਆਏ ਹੋ ਵੰਡ ਕੇ ਰੱਖ ਲਓ। ਉਹਨੂੰ ਨਹੀਂ ਸੀ ਪਤਾ ਉਹਦੇ ਪੁੱਤਰ ਬੂਹੇ ਤੇ ਐਸੀ ਚੀਜ਼ ਲੈ ਕੇ ਆਏ ਆ ਜੋ ਵੰਡੀ ਨਹੀਂ ਜਾ ਸਕਦੀ। ਕੁੰਤੀ ਨੇ ਜਦੋਂ ਬੂਹਾ ਖੋਲ੍ਹ ਕੇ ਦੇਖਿਆ, ਇੱਕ ਰੂਪਵਤੀ ਰਾਜ ਕੰਨਿਆ ਉਸ ਦੇ ਪੁੱਤਰਾਂ ਦੇ ਨਾਲ ਖਲੋਤੀ ਸੀ, ਤਾਂ ਉਹ ਬੜੀ ਹੈਰਾਨ ਹੋਈ। ਪਰ ਕਿਉਂਕਿ ਬਚਨ ਉਸ ਦੇ ਮੂੰਹੋਂ ਨਿਕਲ ਚੁੱਕਿਆ ਸੀ, ਇਸ ਲਈ ਕ੍ਰਿਸ਼ਨਾ ਦਾ ਨਾਮ ਬਦਲ ਕੇ ਦ੍ਰੋਪਦੀ ਰੱਖ ਦਿੱਤਾ ਗਿਆ ਤੇ ਉਹ ਪੰਜਾਂ ਪਾਂਡਵਾਂ ਦੀ ਪਤਨੀ ਬਣ ਕੇ ਰਹਿਣ ਲੱਗ ਪਈ। ਹੌਲੀ ਹੌਲੀ ਰਾਜੇ ਦਰੁਪਦ ਨੂੰ ਪਤਾ ਲੱਗ ਗਿਆ ਕਿ ਉਸ ਦੀ ਲੜਕੀ ਨੂੰ ਸਵੰਬਰ ਵਿੱਚ ਜਿੱਤਣ ਵਾਲਾ ਬ੍ਰਾਹਮਣ ਕੋਈ ਆਮ ਸੰਨਿਆਸੀ ਨਹੀਂ, ਸਗੋਂ ਪਾਂਡਵ ਪੁੱਤਰ ਅਰਜਨ ਹੈ, ਜੋ ਰਾਜ ਭਾਗ ਖੁੱਸ ਜਾਣ ਕਾਰਨ ਬ੍ਰਾਹਮਣਾਂ ਦੇ ਭੇਸ ਵਿੱਚ ਦਿਨ ਕੱਟਦਾ ਹੈ। ਉਸਨੇ ਅਰਜਨ, ਕੁੰਤੀ ਤੇ ਉਸ ਦੇ ਭਾਈਆਂ ਨੂੰ ਆਪਣੇ ਰਾਜ ਵਿੱਚ ਸੱਦ ਕੇ ਦ੍ਰੋਪਦੀ ਦਾ ਵਿਆਹ ਕੀਤਾ ਤੇ ਦੂਸਰੇ ਰਾਜਿਆਂ ਨਾਲ ਮਿਲ ਕੇ ਧ੍ਰਿਤਰਾਸ਼ਟਰ ਨੂੰ ਆਖ ਕੇ ਅੱਧਾ ਰਾਜ ਦਿਵਾਤਾ ਤੇ ਉਹ ਆਪਣੀ ਰਾਜਧਾਨੀ ਹਸਤਨਾਪੁਰ ਵਿੱਚ, ਜਿਹਨੂੰ ਅੱਜ ਕੱਲ੍ਹ ਦਿੱਲੀ ਕਹਿੰਦੇ ਆ, ਇਹਨੂੰ ਰਾਜ ਬਣਾ ਕੇ ਆਪਦਾ ਰਾਜ ਕਰਨ ਲੱਗੇ। ਪੰਜੇ ਪਾਂਡਵ ਬੜੇ ਮਹਾਬਲੀ ਸੀ, ਜਿਸ ਕਾਰਨ ਇਹਨਾਂ ਦੇ ਰਾਜ ਦੀ ਸੋਭਾ ਦੂਰ ਦੂਰ ਤੱਕ ਹੋਣ ਲੱਗੀ। ਚੱਕਰਵਰਤੀ ਬਣਨ ਲਈ ਇਹਨਾਂ ਨੇ ਜੱਗ ਕੀਤਾ। ਰਾਜਸੂ ਜੱਗ ਪਿੱਛੋਂ ਉਹਨਾਂ ਦੀ ਵਡਿਆਈ ਹੋਰ ਵੀ ਵਧ ਗਈ। ਇਹਨਾਂ ਨੇ ਹਸਤਨਾਪੁਰ ਵਿੱਚ ਐਸਾ ਮਹਿਲ ਬਣਾਇਆ ਜੋ ਬੜਾ ਅਨੋਖਾ ਸੀ। ਦੁਰਯੋਧਨ ਉਸ ਮਹਿਲ ਨੂੰ ਦੇਖਣ ਵਾਸਤੇ ਗਿਆ। ਉਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਣੀਆਂ ਸੀ, ਭੁਲੇਖਾ ਪਾਉਂਦੀਆਂ ਸੀ। ਦੇਖਣ ਨੂੰ ਪਾਣੀ ਲੱਗਦਾ ਸੀ, ਪਰ ਅਸਲ ਵਿੱਚ ਉਹ ਫਰਸ਼ ਹੁੰਦਾ ਸੀ। ਜਿੱਥੇ ਦੇਖਣ ਨੂੰ ਫਰਸ਼ ਹੁੰਦਾ ਸੀ, ਉੱਥੇ ਅਸਲ ਵਿੱਚ ਪਾਣੀ ਹੁੰਦਾ ਸੀ। ਇੱਦਾਂ ਭੁਲੇਖਾ ਪਾਊ ਮਹਿਲ ਉਹਨਾਂ ਨੇ ਬਣਾਇਆ ਸੀ। ਦੇਖਦਾ ਦੇਖਦਾ ਦੁਰਯੋਧਨ ਐਸੇ ਸਥਾਨ ਤੇ ਪੁੱਜਾ ਜਿੱਥੇ ਅਸਲ ਵਿੱਚ ਪਾਣੀ ਸੀ, ਪਰ ਦੇਖਣ ਨੂੰ ਉਹ ਫਰਸ਼ ਲੱਗਦਾ ਸੀ। ਸਾਧ ਸੰਗਤ ਜੀ, ਪੁਰਾਣੇ ਸਮਿਆਂ ਵਿੱਚ ਰਾਜੇ ਮਹਾਰਾਜੇ ਆਪਣੇ ਦੁਸ਼ਮਣਾਂ ਤੋਂ ਬਚਣ ਲਈ ਤੇ ਦੁਸ਼ਮਣਾਂ ਨੂੰ ਕਾਬੂ ਕਰਨ ਲਈ ਇਹੋ ਜਿਹਾ ਭੁਲੇਖਾ ਪਾਉਣ ਵਾਲਾ ਕੰਮ ਕਰ ਲਿਆ ਕਰਦੇ ਸੀ। ਬੜਾ ਦਿਮਾਗ ਲੱਗਦਾ ਸੀ ਪਰ ਇਹਦੇ ਤੇ। ਉਹਨਾਂ ਨੇ ਵੀ ਇਸੇ ਤਰ੍ਹਾਂ ਹੀ ਬਣਾਇਆ ਸੀ ਕਿ ਜਿੱਥੇ ਐਂ ਲੱਗਦਾ ਸੀ ਵੀ ਫਰਸ਼ ਹੈ, ਉੱਥੇ ਬੜਾ ਡੂੰਘਾ ਟੋਆ ਪੁੱਟ ਕੇ, ਜਿਵੇਂ ਤਲਾਅ ਹੁੰਦਾ, ਉਹਦੇ ਵਿੱਚ ਪਾਣੀ ਭਰਿਆ ਹੁੰਦਾ ਸੀ, ਤਾਂ ਕਿ ਕੋਈ ਦੁਸ਼ਮਣ ਆਵੇ ਅਗਿਆਤ, ਜਿਹਨੂੰ ਨਾ ਪਤਾ ਹੋਵੇ, ਫਰਸ਼ ਸਮਝ ਕੇ ਇੱਥੋਂ ਦੀ ਲੰਘੇ, ਵਿੱਚ ਡਿੱਗ ਕੇ ਮਰ ਜਾਵੇ। ਤੇ ਜਿੱਥੇ ਪਾਣੀ ਨਜ਼ਰ ਆਉਂਦਾ ਸੀ, ਉੱਥੇ ਅਸਲ ਵਿੱਚ ਫਰਸ਼ ਹੁੰਦੀ ਸੀ। ਕਿਸੇ ਨੂੰ ਇਹ ਨਾ ਪਤਾ ਲੱਗੇ ਵੀ ਰਸਤਾ ਇੱਥੋਂ ਦੀ ਹੈ, ਫਰਸ਼ ਹੈ ਇੱਥੇ, ਦੇਖਣ ਵਾਲੇ ਨੂੰ ਲੱਗੇ ਪਾਣੀ ਹੈ, ਉੱਥੋਂ ਦੀ ਉਹ ਨਾ ਲੰਘੇ। ਇਸ ਤਰ੍ਹਾਂ ਬਣਾਇਆ ਹੁੰਦਾ ਸੀ। ਤੋ ਪੁਰਾਣੇ ਜ਼ਮਾਨਿਆਂ ਦੇ ਵਿੱਚ ਸਵੰਬਰ ਦੀ ਪ੍ਰਥਾ ਹੁੰਦੀ ਸੀ। ਸਵੰਬਰ ਦਾ ਭਾਵ ਹੁੰਦਾ ਸਵੈਂਬਰ। ਸਵੈਂ ਦਾ ਮਤਲਬ ਹੁੰਦਾ ਆਪ, ਆਪਣੇ ਆਪ। ਵਰ ਦਾ ਮਤਲਬ ਹੁੰਦਾ ਪਤੀ ਲੱਭਣਾ, ਆਪਣੇ ਆਪ ਪਤੀ ਲੱਭਣਾ। ਇਹ ਪੁਰਾਣੇ ਜ਼ਮਾਨਿਆਂ ਦੇ ਵਿੱਚ ਰਿਵਾਜ ਹੁੰਦਾ ਸੀ, ਰੀਤ ਹੁੰਦੀ ਸੀ। ਜਿਵੇਂ ਅੱਜ ਦੇ ਜ਼ਮਾਨੇ 'ਚ ਵੀ ਬਹੁਤ ਲੜਕੀਆਂ ਆਪਦਾ ਵਿਆਹ ਆਪਦੀ ਮਰਜ਼ੀ ਨਾਲ ਕਰਾ ਲੈਂਦੀਆਂ ਨੇ। ਪੁਰਾਣੇ ਜ਼ਮਾਨਿਆਂ ਵਿੱਚ ਸਵੰਬਰ ਰਚਿਆ ਜਾਂਦਾ ਸੀ, ਪਰ ਉਹਦੇ ਵਿੱਚ ਇੱਕ ਫਰਕ ਸੀ ਕਿ ਜਦੋਂ ਸਵੰਬਰ ਰਚਿਆ ਜਾਂਦਾ ਸੀ ਤਾਂ ਉੱਥੇ ਕਿਸੇ ਯੋਗ ਪੁਰਸ਼ ਦੇ ਨਾਲ ਵਿਆਹ ਹੁੰਦਾ ਸੀ। ਜਿਵੇਂ ਅਰਜਨ ਦੇ ਨਾਲ ਵਿਆਹ ਹੋਇਆ, ਦੇਖੋ, ਬਾਕੀ ਰਾਜੇ ਮਹਾਰਾਜੇ ਹੋਰ ਸਾਰੇ ਛੱਡ ਦਿੱਤੇ, ਪਾਂਡਵਾਂ ਨਾਲ ਵਿਆਹ ਹੋਇਆ। ਕਿਉਂ? ਕਿਉਂਕਿ ਉਹਨਾਂ ਨੇ ਸਵੰਬਰ ਦੀ ਸ਼ਰਤ ਨੂੰ ਪੂਰਾ ਕੀਤਾ ਸੀ। ਜਿਹੜੇ ਯੋਗ ਹੁੰਦੇ ਸੀ ਉਹਨਾਂ ਦੀ ਸ਼ਾਦੀ ਹੋ ਜਾਂਦੀ ਸੀ। ਪਰ ਹੌਲੀ ਹੌਲੀ ਲੜਕੀਆਂ ਕਿਸੇ ਭਾਵਨਾ ਵਿੱਚ ਬਹਿ ਕੇ ਜਾਂ ਕਿਸੇ ਲੜਕੇ ਨੂੰ ਸੋਹਣਾ ਸੁਨੱਖਾ ਵੇਖ ਕੇ ਉਹਦੇ ਨਾਲ ਵਿਆਹ ਕਰਾ ਲੈਂਦੀਆਂ ਸੀ। ਇਹ ਨਹੀਂ ਸੀ ਵੇਖਦੀਆਂ ਵੀ ਇਹਦੇ ਪਰਿਵਾਰ ਦੀ ਪ੍ਰਾਪਰਟੀ ਕੀ ਹੈ, ਘਰ-ਬਾਰ ਕਿਹੋ ਜਿਹਾ ਹੈ, ਇਹਨਾਂ ਦਾ ਖਾਨਦਾਨ ਕੈਸਾ ਹੈ, ਚੱਲਣ ਚਾਲਾ ਕੈਸਾ ਹੈ, ਮੈਂ ਇਹਦੇ ਨਾਲ ਵਿਆਹ ਕਰਾ ਕੇ ਜਾਵਾਂਗੀ, ਸੌਖਾ ਟੁਕੜਾ ਮਿਲੇਗਾ ਵੀ ਕਿ ਨਾ, ਇਹ ਨਹੀਂ ਸੀ ਵੇਖਦੀਆਂ। ਜਿਹਦੇ ਕਰਕੇ ਲੜਕੀਆਂ ਵਿਆਹ ਤਾਂ ਕਰਾ ਲੈਂਦੀਆਂ, ਪਰ ਕੁਝ ਸਮੇਂ ਬਾਅਦ ਲੜਾਈ ਝਗੜਾ ਹੁੰਦਾ ਰਹਿੰਦਾ, ਜਿਹਦੇ ਕਰਕੇ ਜਿਵੇਂ ਕਹਿ ਦਈਏ ਵੀ ਤਲਾਕ ਤੱਕ ਦੀ ਨੌਬਤ ਆ ਜਾਂਦੀ ਸੀ। ਜਦੋਂ ਸਮਾਜ ਵਿੱਚ ਇਸ ਤਰ੍ਹਾਂ ਜ਼ਿਆਦਾ ਵਿਗਾੜ ਪੈਣ ਲੱਗਿਆ ਤਾਂ ਫਿਰ ਸਮਾਜ ਅੱਗੇ ਆਇਆ, ਸਿਆਣੇ ਲੋਕਾਂ ਨੇ ਅਗਵਾਈ ਕੀਤੀ, ਫਿਰ ਉਹ ਸਵੰਬਰ ਦੀ ਪ੍ਰਥਾ ਨੂੰ ਬੰਦ ਕਰ ਦਿੱਤਾ। ਫਿਰ ਪਿਤਾ ਵੱਲੋਂ, ਮਾਤਾ ਵੱਲੋਂ, ਪਰਿਵਾਰ ਵੱਲੋਂ ਲੜਕੀ ਦੇ ਲਈ ਰਿਸ਼ਤਾ ਲੱਭਣ ਦੀ ਰਵਾਇਤ ਸ਼ੁਰੂ ਹੋਈ। ਲੜਕੀ ਲਈ ਰਿਸ਼ਤਾ ਮਾਤਾ ਪਿਤਾ ਨੇ ਲੱਭਣਾ ਆਪਣੇ ਪਰਿਵਾਰ ਦੀ ਰਾਏ ਨਾਲ, ਸਾਰੀ ਚੀਜ਼ ਵੇਖ ਕੇ, ਕੁਲ, ਖਾਨਦਾਨ ਔਰ ਉਹਨਾਂ ਦਾ ਪਰਿਵਾਰ ਦਾ ਚੱਲਣ ਚਾਲਾ, ਸੁਭਾਅ ਕੈਸਾ ਹੈ, ਉਹਨਾਂ ਕੋਲ ਪ੍ਰਾਪਰਟੀ ਕੀ ਹੈ, ਕਾਰੋਬਾਰ ਕੀ ਹੈ, ਕੰਮ ਧੰਦਾ ਕੀ ਹੈ, ਲੜਕਾ ਕਿੱਦਾਂ ਦਾ ਹੈ, ਸਾਰੀਆਂ ਚੀਜ਼ਾਂ ਵੇਖ ਕੇ ਫਿਰ ਸ਼ਾਦੀ ਉਹਨਾਂ ਦੀ ਕੀਤੀ ਜਾਣ ਲੱਗ ਪਈ। ਸੋ ਸਮਾਂ ਇਉਂ ਹੀ ਲੰਘਿਆ, ਬਹੁਤ ਲੰਮਾ ਸਮਾਂ। ਅੱਜ ਦੇ ਸਮੇਂ ਵਿੱਚ ਦੁਬਾਰੇ ਫੇਰ, ਜਿਹਨੂੰ ਅੱਜ ਦੇ ਜ਼ਮਾਨੇ ਦੇ ਵਿੱਚ ਦੁਨੀਆ ਦੇ ਲੋਕੀ ਲਵ ਮੈਰਿਜ ਕਹਿੰਦੇ ਆ, ਇਹਦੇ ਵਿੱਚ ਵੀ ਇਹੀ ਪ੍ਰੋਬਲਮ ਹੈ। ਜਿਹੜੀਆਂ ਲੜਕੀਆਂ ਆਪਣੀ ਮਰਜ਼ੀ ਨਾਲ ਵਿਆਹ ਕਰਾ ਲੈਂਦੀਆਂ ਨੇ, ਨਾ ਤਾਂ ਉਹਨਾਂ ਨੇ ਲੜਕੇ ਦਾ ਖਾਨਦਾਨ ਵੇਖਿਆ ਹੁੰਦਾ, ਨਾ ਉਹਨਾਂ ਨੇ ਲੜਕੇ ਦਾ ਕੋਈ ਕਾਰੋਬਾਰ ਵੇਖਿਆ ਹੁੰਦਾ, ਨਾ ਉਹਨਾਂ ਨੇ ਪਰਿਵਾਰ ਦਾ ਸੁਭਾਅ ਵੇਖਿਆ ਹੁੰਦਾ। ਬਸ ਇੱਕ ਅੱਧੀ ਚੀਜ਼ ਵੇਖ ਕੇ ਵੀ ਲੜਕਾ ਸੋਹਣਾ, ਬਸ ਠੀਕ ਹੈ, ਗੱਲ ਠੀਕ ਹੈ, ਬਸ ਇਹੋ ਜਿਹੀਆਂ ਚੀਜ਼ਾਂ ਵੇਖ ਕੇ ਲੜਕੀਆਂ ਅਕਸਰ ਮਾਤਾ ਪਿਤਾ ਦੀ ਮਰਜ਼ੀ ਤੋਂ ਬਗੈਰ ਵਿਰੁੱਧ ਹੋ ਕੇ ਵੀ ਵਿਆਹ ਸ਼ਾਦੀ ਕਰਾ ਤਾਂ ਲੈਂਦੀਆਂ ਨੇ, ਪਰ ਥੋੜ੍ਹੇ ਸਮੇਂ ਬਾਅਦ ਹੀ ਅਣਬਣ ਹੋ ਜਾਂਦੀ ਹੈ, ਕਲੇਸ਼, ਲੜਾਈ, ਝਗੜਾ, ਲੜਕੀਆਂ ਭੁੱਖੀਆਂ ਮਰਦੀਆਂ ਘਰ ਵਿੱਚ। ਕਈ ਚੰਗੇ ਚੰਗੇ ਖਾਨਦਾਨੀ ਘਰਾਂ ਦੀਆਂ ਲੜਕੀਆਂ ਬਹੁਤ ਇੱਦਾਂ ਦੇ ਘਰਾਂ ਦੇ ਵਿੱਚ ਸ਼ਾਦੀ ਕਰਾ ਲੈਂਦੀਆਂ ਨੇ ਜਿੱਥੇ ਪੈਣ ਨੂੰ ਵੀ ਜਗ੍ਹਾ ਨਹੀਂ ਹੁੰਦੀ, ਤੇ ਜਿਹਦੇ ਕਰਕੇ ਲੜਾਈ, ਝਗੜਾ, ਕਲੇਸ਼ ਤੇ ਫਿਰ ਤਲਾਕ ਆਦਿਕ, ਇਹ ਅੱਜ ਜੱਗ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਇਹ ਚੱਲ ਰਿਹਾ ਹੈ ਅੱਜ ਦੇ ਸਮੇਂ ਦੇ ਵਿੱਚ ਵੀ। ਤੇ ਪਹਿਲਾਂ ਵੀ ਇਹਨੂੰ ਜਦੋਂ ਬੰਦ ਕੀਤਾ ਸਵੰਬਰ ਨੂੰ, ਇਹ ਗੱਲਾਂ ਕਾਰਨ ਹੀ ਇਹ ਸਵੰਬਰ ਬੰਦ ਕੀਤਾ ਸੀ। ਤੇ ਅੱਜ ਸਮੇਂ ਦੇ ਗੇੜ ਦੇ ਨਾਲ ਉਹੀ ਚੀਜ਼ ਦੁਬਾਰਾ ਫੇਰ ਸ਼ੁਰੂ ਹੋਈ ਹੈ ਤੇ ਨਵੇਂ ਰੂਪ ਵਿੱਚ ਹੋਈ ਹੈ। ਗੱਲ ਉਹੀ ਹੈ, ਰੂਪ ਨਵਾਂ ਮਿਲਿਆ, ਸਿਰਫ ਨਾਮ ਨਵਾਂ ਮਿਲਿਆ। ਗੱਲ ਉਹੀ ਹੈ, ਜੋ ਤਕਲੀਫ ਇਹਦੀ ਪੁਰਾਣੇ ਸਮਿਆਂ ਦੇ ਵਿੱਚ ਸੀ, ਉਹੀ ਤਕਲੀਫ ਅੱਜ ਵੀ ਹੈ। ਇਸ ਕਰਕੇ ਪੁਰਾਣੇ ਸਮਿਆਂ ਦੇ ਵਿੱਚ ਸਵੰਬਰ ਦੀ ਜਿਹੜੀ ਪ੍ਰਥਾ ਉਹ ਚੱਲ ਰਹੀ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ ਸੀ। ਸੋ ਸਾਧ ਸੰਗਤ ਜੀ, ਇੱਥੋਂ ਤੱਕ ਇਤਿਹਾਸ ਦ੍ਰੋਪਦੀ ਦੀ ਸਾਖੀ, ਬਾਕੀ ਸਾਖੀ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।